ਲਓ ਜੀ, ਕਰਦੇ ਆਪਾਂ ਅੱਜ ਦੀ ਵੀਡੀਓ ਸ਼ੁਰੂ। ਪਹਿਲਾਂ ਆਪਾਂ ਦੇਖਦੇ ਹਾਂ ਵੀਡੀਓ, ਫਿਰ ਪੜਾਂਗੇ ਆਪਾਂ ਉਹਦੇ ਫਨੀ ਫਨੀ ਕਮੈਂਟ। ਆਜੋ ਫਿਰ ਪਹਿਲਾਂ ਆਪਾਂ ਵੀਡੀਓ ਦੇਖ ਲਈਏ।
ਨਾਟ ਗਿਆਰਾਂ ਸੁੱਤਾ ਖੜਾ ਨਾਟ ਗਿਆਰਾਂ, ਵੀਰਾ ਇੱਕ ਵਾਰੀ ਤਾਂ ਜਗਾ ਜਾ, ਇੱਕ ਵਾਰੀ ਤਾਂ ਜਗਾ ਜਾ, ਸੀੜੀਆਂ ਚੋਂ ਨਿਕਲ ਵੀਰੇ, ਇੱਕ ਵਾਰੀ ਆ ਜਾ, ਸੀੜੀਆਂ ਚੋਂ ਨਿਕਲ ਵੀਰੇ, ਇੱਕ ਵਾਰੀ ਆ ਜਾ, ਸੁੰਨਾ ਖੜਾ।
ਓਹੋ, ਠੀਕ ਹੈ ਜੀ, ਠੀਕ ਹੈ, ਓਕੇ ਓਕੇ। ਆ ਜਾਓ ਫਿਰ। ਸਾਲੀ ਸਾਨੂੰ ਸ਼ਰਮ ਆਈ ਜਾਂਦੀ ਵੀਡੀਓ ਦੇਖ ਕੇ। ਸਹੀ ਗੱਲ ਹੈ ਜੀ, ਸਹੀ ਗੱਲ। ਉਹਨੇ ਤਾਂ ਨਹੀਂ ਆਉਣਾ ਭੈਣੇ, ਤੈਨੂੰ ਜਾਣਾ ਪੈਣਾ। ਹੂੰ, ਜੇ ਜੇ ਫਿਰ ਸਿਵਿਆਂ ਚੋਂ ਨਿਕਲਿਆ ਨਾ, ਤੈਨੂੰ ਛੇਤੀ ਨੂੰ ਰਾਹ ਨਹੀਂ ਮਿਲਣਾ।
No, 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 no.
ਸੁਣਨਾ ਨਹੀਂ ਖੜਿਆ ਹੈਗਾ ਫਿਰ ਟਰੋਲੀਆਂ ਚਲਾਉਣ। ਹਾਂ, ਸਹੀ ਗੱਲ ਹੈਗੀ ਹੈ, ਜਮਾਂ ਸਹੀ ਗੱਲ ਹੈ। ਮੂਰਖ ਲੋਕ। ਮਗਰਲੇ ਬੇਬੇ ਹੋਰੀ ਐਵੇਂ ਫੀਮ ਚੱਕੀ ਜਾਂਦੀ ਹੈ। ਵੀਰੇ ਨੇ ਨਾਲ ਹੀ ਲੈ ਲਿਆ। ਘਰੇ ਜਾ ਕੇ ਮੂੰਹ ਲੁਕਾਉਂਦੀ ਫਿਰਦੀ ਹੋਣਾ ਸਭ ਤੋਂ। ਸਿਆਲਾ ਵੀ ਹੱਸਦਾ ਹੋਣਾ। ਲੋਕ ਪਾਗਲ ਹੋ ਗਏ।
No, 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 no.
ਆਹ ਕਮੈਂਟ ਸਭ ਤੋਂ ਫਨੀ ਹੈ।
No, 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 no.
ਅਜੇ ਨਾ ਤੋੜਾ, ਕਿਸੇ ਹੋਰ ਅਭਿਆਸ ਕਰੋ। ਅਜੇ ਸੁਰ ਸੁੱਟਦੇ ਆ ਕੁਝ ਵਿੱਚੋਂ, ਅਜੇ ਸੁਰਾਂ ਨਹੀਂ, ਕੁਝ ਵਿੱਚੋਂ ਅਜੇ ਸੁਰਾਂ ਦੇ ਵਿੱਚ ਕੋਈ ਆਨੰਦ ਨਹੀਂ। ਇਹ ਲੋਕ ਅੜ ਕਿੱਥੇ ਹਟਦੇ ਹੈਗੇ। ਆਨੰਦ ਸੁਰਾਂ ਦੇ ਵਿੱਚ ਕੋਈ ਆਨੰਦ ਨਹੀਂ ਆ ਰਿਹਾ।
No, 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 no.
ਰਹੀ ਗੱਲ ਉਨਾਹਠ ਗਿਆਰਾਂ ਦੀ, ਉਨਾਹਠ ਗਿਆਰਾਂ ਦਾ ਬੀਬੀ ਹੁਣ ਕੰਮ। ਕਿਆ ਬਾਤਾਂ ਸਿਰਾ ਸਿਰਾ ਕਰਾਉਂਦਾ ਬਾਈ ਇਹ ਸਿਰਾ ਬਈ ਬੰਦੇ ਨੇ ਕਮੈਂਟਾਂ ਨੇ ਸਿਰਾ ਕਰਦਾ। D R Goldy, D R underscore Goldy ਤੇਤੀ ਨੇ, ਕਿਆ ਬਾਤਾਂ ਨੇ।
No, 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 no.
ਅੱਜ ਦਾ ਬੈਸਟ ਆਫ the series ਇਹ ਨਿਕਲਦਾ ਯਾਰ।
有人。
ਕਿਆ ਬਾਤ ਨੇ, ਸਿਰਾ ਕਰਾਤਾ ਜਮਾਂ ਸਿਰਾ ਯਾਰ, ਬਹੁਤ ਘੈਂਟ। ਨਾਲ ਪੜੋ ਸਾਰੇ ਇੱਕ ਵਾਰੀ, ਕਿਆ ਬਾਤ ਆ, ਆਨੰਦ ਲਿਆਦਾ ਨਾ। ਤੇ ਹੁੰਦੇ ਵਿੱਚ ਬਥੇਰੇ ਖਤਰਨਾਕ ਜਿਹੜੇ ਨਹੀਂ ਹਟਦੇ। ਵੀਡੀਓ ਚੰਗੀ ਲੱਗੀ ਸ਼ੇਅਰ ਜ਼ਰੂਰ ਕਰ ਦਿਓ, ਬਾਈ ਨੂੰ ਜ਼ਰੂਰ ਭੇਜ ਦਿਓ, ਬਾਈ ਤੱਕ ਪਹੁੰਚਦੀ ਕਰ ਦਿਓ video. D R underscore Goldy ਤੇਤੀ।
No, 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 no.
ਧੰਨਵਾਦ।